ਆਏਗਾ ਭਾਈ ਘਰੇ ਕੋਈ ਆਹ ਕੌਣ ਆ ਗਿਆ ਹੁਣ ਹਾਂ ਕੀ ਆ ਬਾਬਾ ਬੇਟਾ ਖੈਰ ਪਾ ਦੇ ਮੈਨੂੰ ਆ ਲੈ ਬਾਬਾ ਪੁੱਤੇ ਕਦੀ ਰੋਟੀ ਲਿਆ ਦੇ ਖਾਣ ਨੂੰ ਜੇ ਹੈਗੀ ਆ ਤਾਂ ਚੱਲ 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 ਬਾਬਾ ਇੰਨਾ ਕੁਝ ਨਹੀਂ ਹੈਗਾ ਖਾਣ ਨੂੰ ਤੈਨੂੰ ਆਟਾ ਪਾਤਾ ਇੰਨੇ ਹੀ ਬਹੁਤ ਆ ਲੋ ਬੱਬਈਆ ਨੀ ਕੱਕਰੇ ਵਜਿਗੇ ਮੇਰੇ ਕੋਲੇ ਅਬ ਤੁਸੀਂ ਖਾੜੋ ਮੈਂ ਤੁਹਾਨੂੰ ਦੇਖ ਲੈ ਸੀਗਾ ਉਥੋਂ ਤੁਸੀਂ ਭੁੱਖੇ ਹੋਵੋਗੇ ਬਾਹ ਓ ਮੇਰਾ ਰੱਬਾ ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੁਸੀਂ ਵੀਡੀਓ ਦੇਖ ਹੀ ਲਈ ਆ ਵੀਡੀਓ ਦੇ ਵਿੱਚ ਕੀ ਸਿੱਖਿਆ ਮਿਲੀ ਕੀ ਮੈਸੇਜ ਮਿਲਿਆ ਤੁਹਾਨੂੰ ਪਤਾ ਲੱਗ ਹੀ ਗਿਆ ਜੀ ਵੀਡੀਓ ਦੇਖ ਕੇ ਸੋ ਕਹਿੰਦੇ ਜੀ ਪ੍ਰਮਾਤਮਾ ਕਣਕਾਂ ਦੇ ਵਿੱਚ ਵੱਸਦਾ ਐ ਨਹੀਂ ਪਤਾ ਪ੍ਰਮਾਤਮਾ ਕਿਹਦੇ ਰਾਹੀਂ ਕਿਹੋ ਜਿਹੇ ਬੰਦੇ ਦੀ ਮਦਦ ਕਰਦੇ ਸੋ ਜੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਨਾਲ ਦੀ ਨਾਲ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਕਰ ਦਿਓ ਲਵ ਯੂ ਸਰਮ ਜਿਉਂਦੇ ਬਸਦੇ ਰਹੋ